ਕਿ ਤੁਸੀਂ ਵੀ ਧੁੱਪ ਦੇ ਵਿੱਚ ਨਹੀਂ ਬਲਕਿ ਛਾਂ ਦੇ ਵਿੱਚ ਕੱਪੜੇ ਸੁਕਾਉਂਦੇ ਹੋ ਤੇ ਸਾਵਧਾਨ ਹੋ ਜਾਓ। ਇੱਕ ਮਿੰਟ ਕੱਢ ਕੇ ਖਬਰ ਜਾਣ ਲਵੋ, ਤੁਹਾਡੇ, ਤੁਹਾਡੇ ਬੱਚੇ, ਤੁਹਾਡੇ ਪਰਿਵਾਰ ਦੇ ਲਈ ਖਬਰ ਬੇਹੱਦ ਜ਼ਰੂਰੀ। ਜਿਹੜੇ ਲੋਕ ਕੱਪੜੇ ਰਾਤ ਨੂੰ ਵੀ ਸੁੱਕਣੇ ਪਾ ਕੇ ਛੱਡਦੇ ਨੇ, ਉਹ ਕਿਸ ਤਰੀਕੇ ਦੀ ਬਿਮਾਰੀ ਨੂੰ ਆਪਣੇ ਸਰੀਰ ਦੇ ਵਿੱਚ ਲੈ ਰਹੇ ਨੇ, ਇਹ ਜਾਣਨਾ ਬੇਹੱਦ ਜ਼ਰੂਰੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੇ ਲੋਕ ਜਿਹੜੇ ਨੇ ਉਹ ਦਿਨ ਦੇ ਮੁਕਾਬਲੇ ਰਾਤ ਨੂੰ ਵੀ ਕੱਪੜੇ ਜ਼ਿਆਦਾ ਸੁਕਾਉਂਦੇ ਨੇ। ਜੀ ਹਾਂ, ਉਹ ਬਹੁਤ ਵਾਰ ਕੋਸ਼ਿਸ਼ ਕਰਦੇ ਨੇ ਕਿ ਜਿਹੜੇ ਕੱਪੜੇ ਉਹਨਾਂ ਨੇ ਦਿਨੇ ਸੁੱਕਣੇ ਪਾਏ ਨੇ, ਜੇਕਰ ਉਹ ਨਹੀਂ ਸੁੱਕਿਆ ਤੇ ਉਹ ਰਾਤ ਨੂੰ ਵੀ ਇਸੇ ਤਰੀਕੇ ਨਾਲ ਛੱਡ ਦਿੰਦੇ ਨੇ। ਪਰ ਐਕਸਪਰਟਸ ਨੇ ਕੁਝ ਰਾਏ ਦਿੱਤੀ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਰਾਤ ਨੂੰ ਕੱਪੜੇ ਸੁਕਾਉਣਾ ਬੇਹੱਦ ਹੀ ਖਤਰਨਾਕ ਹੈ। ਉਸ ਦੇ ਨਾਲ ਕੀ ਹੁੰਦਾ ਹੈ, ਇਹ ਜਾਣ ਲਵੋ। ਜੀ ਹਾਂ, ਦੱਸ ਦਈਏ ਕਿ ਐਕਸਪਰਟ ਦੱਸਦੇ ਨੇ ਕਿ ਧੁੱਪ ਦੇ ਵਿੱਚ ਕੱਪੜੇ ਸੁਕਾਉਣੇ ਜ਼ਿਆਦਾ ਜ਼ਰੂਰੀ ਨੇ। ਧੁੱਪ ਦੇ ਵਿੱਚ ਕੱਪੜੇ ਸੁਕਾਉਣਾ ਚਾਹੀਦਾ ਹੈ, ਇਸ ਦੇ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਉਹਨਾਂ ਦਾ ਉਹਨਾਂ ਦੀ ਰਾਏ ਹੈ ਕਿ ਜਿਹੜੇ ਲੋਕ ਰਾਤ ਨੂੰ ਕੱਪੜੇ ਸੁਕਾਉਂਦੇ ਨੇ, ਉਸ ਦੇ ਨਾਲ ਕੱਪੜਿਆਂ ਤੇ ਬਹੁਤ ਸਾਰੇ ਕੀੜੇ ਮਕੌੜੇ ਅਤੇ ਬੈਕਟੀਰੀਆ ਜਿਹੜੀ ਹੈ ਉਹ ਜਮ੍ਹਾਂ ਹੋ ਜਾਂਦੀ ਹੈ, ਜੋ ਤੁਹਾਡੀ ਸਿਹਤ ਨੂੰ ਖਰਾਬ ਕਰ ਸਕਦੀ ਹੈ। ਜੀ ਹਾਂ, ਉਹਨਾਂ ਨੇ ਦੱਸਿਆ ਕਿ ਇਸ ਨਾਲ ਕੱਪੜਿਆਂ ਵਿੱਚ ਬੈਕਟੀਰੀਆ ਅਤੇ ਕੀੜੇ ਮਕੌੜਿਆਂ ਦਾ ਖਤਰਾ ਵੱਧ ਸਕਦਾ ਹੈ, ਜੋ ਬੱਚਿਆਂ ਦੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਦਿਨ ਵੇਲੇ ਕੱਪੜੇ ਸੁਕਾਉਣਾ ਬਿਹਤਰ ਹੁੰਦਾ ਹੈ ਕਿਉਂਕਿ ਸੂਰਜ ਦੀਆਂ ਕਿਰਨਾਂ ਬੈਕਟੀਰੀਆ ਨੂੰ ਮਾਰ ਸਕਦੀਆਂ ਹਨ ਅਤੇ ਕੱਪੜੇ ਜਲਦੀ ਸੁੱਕ ਜਾਂਦੇ ਹਨ, ਜਿਸ ਦੇ ਨਾਲ ਸਫਾਈ ਬਿਹਤਰ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਰਾਤ ਨੂੰ ਕੱਪੜੇ ਸੁਕਾਉਂਦੇ ਹੋ ਤੇ ਰਾਤ ਨੂੰ ਕੱਪੜੇ ਤੇ ਜਿਹੜੀ ਹੈ ਨਮੀ ਰਹਿੰਦੀ ਹੈ, ਜਿਸ ਕਰਕੇ ਉਸ ਤੇ ਜੋ ਕੀੜੇ ਮਕੌੜੇ ਬੈਠਦੇ ਨੇ, ਬੈਕਟੀਰੀਆ ਜਿਹੜਾ ਹੈ ਉਹ ਜਮ੍ਹਾਂ ਹੋ ਜਾਂਦਾ ਹੈ, ਜੋ ਤੁਹਾਡੇ ਤੁਹਾਨੂੰ ਚਮੜੀ ਦਾ ਰੋਗ ਦੇ ਸਕਦਾ ਹੈ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਕੀੜੇ ਮਕੌੜੇ ਜਿਹੜੇ ਨੇ ਤੁਹਾਡੇ ਕੱਪੜਿਆਂ ਤੇ ਆਂਡੇ ਦੇ ਦਿੰ ਆਂਡੇ ਦੇ ਦਿੰਦੇ ਨੇ ਜਾਂ ਬੱਚੇ ਦੇ ਦਿੰਦੇ ਨੇ, ਜੋ ਤੁਹਾਨੂੰ ਦਿਖਦੇ ਨਹੀਂ ਨੇ, ਪਰ ਉਹ ਤੁਹਾਡੇ ਸਰੀਰ ਦੇ ਵਿੱਚ, ਤੁਹਾਡੇ ਚਮੜੀ ਦੇ ਵਿੱਚ ਉਹ ਇਨਫੈਕਸ਼ਨ ਨੂੰ ਫੈਲਾਉਂਦੇ ਨੇ, ਜਿਸ ਦੇ ਨਾਲ ਚਮੜੀ ਰੋਗ ਹੋ ਸਕਦਾ ਹੈ। ਐਕਸਪਰਟ ਦੱਸਦੇ ਨੇ ਕਿ ਧੁੱਪ ਦੇ ਵਿੱਚ ਕੱਪੜੇ ਸੁਕਾਉਣ ਦੇ ਨਾਲ ਧੁੱਪ ਦੀਆਂ ਕਿਰਨਾਂ ਸਿੱਧੀਆਂ ਕੱਪੜੇ ਤੇ ਪੈਂਦੀਆਂ ਨੇ, ਜਿਸ ਦੇ ਨਾਲ ਕੱਪੜੇ ਦੇ ਵਿੱਚ ਕਰਲਾ ਜੋ ਬੈਕਟੀਰੀਆ ਹੈ ਉਹ ਮਰ ਜਾਂਦਾ ਹੈ ਤੇ ਤੁਹਾਨੂੰ ਕੋਈ ਵੀ ਬਿਮਾਰੀ ਜਿਹੜੀ ਹੈ ਉਹ ਨਹੀਂ ਹੁੰਦੀ, ਚਮੜੀ ਰੋਗ ਨਹੀਂ ਹੁੰਦਾ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜੇਕਰ ਤੁਹਾਡੇ ਕੱਪੜੇ ਤੁਸੀਂ ਰਾਤ ਨੂੰ ਬਾਹਰ ਛੱਡਦੇ ਹੋ ਤੇ ਰਾਤ ਨੂੰ ਬਹੁਤ ਵਾਰ ਮੌਸਮ ਅਚਾਨਕ ਖਰਾਬ ਹੋ ਜਾਂਦਾ ਹੈ, ਤੁਸੀਂ ਸੁੱਤੇ ਪਏ ਹੁੰਦੇ, ਤੁਹਾਨੂੰ ਪਤਾ ਵੀ ਨਹੀਂ ਹੁੰਦਾ, ਜਿਸ ਦੇ ਨਾਲ ਧੂੜ ਮਿੱਟੀ ਜੋ ਤੁਹਾਡੇ ਕੱਪੜਿਆਂ 'ਚ ਜਮ੍ਹਾਂ ਹੋ ਜਾਂਦੀ ਹੈ ਤੇ ਤੁਹਾਡੇ ਕੱਪੜਿਆਂ ਦੇ ਵਿੱਚ ਧੂੜ ਮਿੱਟੀ ਜਮ੍ਹਾਂ ਹੋਣ ਦੇ ਨਾਲ ਉਹ ਤੁਹਾਡੀ ਚਮੜੀ ਦੇ ਵਿੱਚ ਜਾਂਦੀ ਹੈ, ਜਿਸ ਦੇ ਨਾਲ ਵੀ ਤੁਸੀਂ ਰੋਗੀ ਹੋ ਸਕਦੇ ਹੋ, ਜਿਸ ਦੇ ਨਾਲ ਵੀ ਤੁਹਾਨੂੰ ਜਿਹੜੀ ਆ ਪ੍ਰੋਬਲਮ ਹੋ ਸਕਦੀ ਹੈ। ਸੋ ਤੁਸੀਂ ਇਹਨਾਂ ਐਕਸਪਰਟਸ ਦੀ ਰਾਏ ਤੋਂ ਸਹਿਮਤ ਹੋ ਜਾਂ ਨਹੀਂ, ਜ਼ਰੂਰ ਦੱਸਣਾ। ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਕੀ ਲੱਗਦਾ ਹੈ ਕਿ ਜੋ ਰਾਏ ਐਕਸਪਰਟਸ ਨੇ ਦਿੱਤਾ ਹੈ ਕੱਪੜਿਆਂ ਨੂੰ ਲੈ ਕੇ, ਉਹ ਤੁਸੀਂ ਉਸ ਤੋਂ ਕਿੰਨੇ ਕੁ ਸਹਿਮਤ ਹੋ, ਜ਼ਰੂਰ ਦੱਸਣਾ।